ਹਾਂਜੀ, ਕਿਵੇਂ ਸਾਰੇ ਵੀ? ਆਪਣੇ ਸੰਗਤਾਂ ਹੋ ਗਈਆਂ, ਹੋ ਕੇ ਰੈਡੀ ਆ ਗਈਆਂ। ਹੁਣ ਆਪਾਂ ਜਾਂਦੇ ਹਾਂ ਮੱਥਾ ਟੇਕਣ ਪਹਿਲਾਂ ਕੇਸਗੜ੍ਹ ਗੁਰਦੁਆਰੇ। ਰੋਹ ਰੂਹ ਛਕ ਲਓ ਕੇਰਾਂ ਦੀ।
ਫਿਰ ਮੱਥੇ ਤੇ ਲਾਉਣੀ ਆ।
ਹਾਂ, ਟਾਈਮ ਲੱਗ ਗਿਆ ਆਪਾਂ ਨੂੰ ਮੱਥਾ ਟੇਕਣ ਨੂੰ। ਹਾਂ।
ਹੈਂ?
ਚੱਲਦਾ ਰੋਹ ਦਾ ਲੰਗਰ।
ਆ ਲਓ ਓਏ।
ਹੁਣ ਅਸੀਂ ਆਸ ਕਰਦੇ ਹਾਂ ਕਿ ਅੱਜ ਦੇ ਦਿਹਾੜੇ ਦੇ ਉੱਤੇ ਜੋ ਦਸਵੇਂ ਪਾਤਸ਼ਾਹ ਨੇ ਕਿਹਾ,
ਜਾਓ ਤਖਤ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ।
ਫੇਰ ਕਹਿੰਦੇ ਆ, कोई किसी को राज ना दे है, जो ले है निज बल से ले है। ਨੂੰ ਤਗੜਾ ਕਰੋ, ਆਪਣੇ ਅੰਦਰ ਦਿਲ ਨੂੰ ਤਗੜਾ ਕਰੋ।
ਰਸ਼ ਇਸ ਵਾਰ ਘੱਟ ਆ ਬਹੁਤ, ਬਾਹਲਾ ਇਕੱਠ ਘੱਟ ਆ, ਅੱਧਾ ਹੈ ਬਾਹਰ ਨਾਲੋਂ।
ਅੱਜ ਇੱਥੇ ਬਹੁਤ ਵੱਡੀਆਂ ਹਸਤੀਆਂ ਆਈਆਂ।
ਬਾਹਲਾ ਥੋੜਾ ਇਕੱਠ ਆ ਯਾਰ, ਹਨਾ?
ਉਹ ਸੋਹਣੇ ਬਣ ਗਏ ਲੋਕ।
ਇੱਕ ਲੋਕਾਂ ਨੂੰ ਕਹਿੰਦੇ 14 ਨਹਾਉਣਾ, 15 ਨਹਾਉਣਾ, ਇੱਕ ਕਲੀਅਰ ਨਹੀਂ ਹੋਇਆ ਲੋਕਾਂ ਨੂੰ ਕਈਆਂ ਨੂੰ। ਇੱਥੋਂ ਸੱਚਖੰਡ। ਕੇਸਗੜ੍ਹ ਸਾਹਿਬ। ਆਹ ਆਪਣੀ ਸੰਗਤ।
ਬਰਬਾਦ ਕਰ ਦੇ, ਸੁਣ ਲੈ ਨੌਹਾਂ ਦੇ ਨਾਲ ਪਰਿਵਾਰ ਮੇਰਾ, ਐ ਪਰ ਖਾਲਸਾ ਪੰਥ ਆਬਾਦ ਕਰ ਦੇ, ਐ ਪਰ ਖਾਲਸਾ ਪੰਥ।
ਇਹਨੇ ਆਖਿਆ, ਐ ਬਾਦਸ਼ਾਹ ਆਇਓ, ਅਸੀਂ ਆ ਪਹਾੜੀ ਰਾਜੇ।
ਉੱਥੇ ਬਾਉਲੀ ਸਾਹਿਬ ਆਨੰਦਗੜ੍ਹ ਕਿਲ੍ਹਾ।
ਸਰਕਾਰ ਦੇ ਵਫਾਦਾਰ ਹੈ। ਸਾਡੇ ਇਲਾਕੇ ਦੇ ਵਿੱਚ ਕੀ ਹੋ ਰਿਹਾ, ਇਹ ਸਾਰੀ ਦੀ ਸਾਰੀ ਤੁਹਾਨੂੰ ਖਬਰ ਇਹ ਪਹੁੰਚਾਉਣਾ ਚਾਹੁੰਦੇ। ਤੁਸੀਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹੀਦ ਕੀਤਾ।
ਬਾਬਾ ਜੀ ਨੇ
ਉੱਠਦਾ ਹੌਸਲਾ ਮੌਤੋਂ ਘਬਰਾ ਕੇ।
ਅੰਦਰ ਰਸ਼ ਜ਼ਿਆਦਾ।
ਕਰਕੇ ਵੀਡੀਓ ਬਣਾਉਣ ਨਹੀਂ ਦੇ ਰਹੇ। ਸੰਗਤ ਟੇਕ ਕੇ ਮੱਥਾ ਬਹਿ ਗਈ, ਹੁਣ ਆਪਾਂ ਅੱਗੇ ਜਾਂਦੇ ਆ। ਆਹ ਫਿਰਦੇ ਬਾਜ ਇੱਥੇ ਕਈ ਫਿਰਦੇ ਆ। ਇੱਕ ਆਹ ਸੀਗਾ,
ਉਚੇਚੇ ਤੌਰ ਤੇ ਪਹੁੰਚ ਰਹੀਆਂ ਨੇ। ਆਵੋ ਸੱਜਣਾ, ਆਓ ਦੇਖਾਂ ਦਰਸ਼ਨ ਤੇਰਾ ਰਾਮ, ਕਿਉਂਕਿ ਚੱਲ ਰਹੇ ਸਤਿਗੁਰੂ।
ਉੱਧਰ ਹੈਗਾ ਜੀ ਸੀਸਗੰਜ ਸਾਹਿਬ। ਅੱਗੇ ਆਪਣੇ ਸੀਸਗੰਜ ਗੁਰਦੁਆਰਾ ਸਾਹਿਬ ਦਾ ਇਤਿਹਾਸ।
ਦਿਲਾਂ ਵਿੱਚ ਜਾਨ ਪਾਈ ਤੇ ਫੜ ਕੇ ਚਿੜੀ ਨੇ ਬਾਜ ਮਰੋੜ ਦਿੱਤਾ। ਇੱਕ ਹੱਥ ਮਾਲਾ ਤੇ ਦੂਜੇ ਹੱਥ ਤੇਗ ਦੇ ਕੇ ਤੇ ਸ਼ਕਤੀ ਭਗਤੀ ਨੂੰ ਇਕੱਠਿਆਂ ਜੋੜ ਦਿੱਤਾ, ਤੇ ਸ਼ਕਤੀ ਭਗਤੀ ਨੂੰ ਇਕੱਠਿਆਂ ਜੋੜ ਦਿੱਤਾ।
ਕੇ ਅੰਬਰ ਚੋਂ ਮਾਰੀ।
ਦਿਲ ਭਰ ਕੇ ਸਾਰੇ, ਤੇਰੇ ਬਿਨ ਕਿਸ ਤੀਰਥ ਰੋਣਾ, ਮੈਨੂੰ ਦੱਸ ਦਿਓ ਦਾਤਾ ਜੀ ਮੁੜ ਕੇ।
ਆਹ ਦੇਖੋ
ਆਹ ਦੂਜੀ ਲੱਗੀ ਹੋਈ ਆ, ਯੂਵੀ ਸ਼ੀਟ ਲੱਗੀ ਹੋਈ ਆ, ਪੀਵੀਸੀ ਨਾਲ ਵਧੀਆ, ਖਰਾਬ ਨਹੀਂ ਹੁੰਦੀ।
ਆਪਣੇ ਜੀ ਕਿੱਦਾਂ ਤਿਆਰ ਕੀਤੀਆਂ। ਚੰਗੇ ਰੂਮ ਵਾਲੀ ਸਹੂਲਤ ਬਣਾਈ ਫਿਰਦੇ ਆ, ਪੂਰਾ ਹਰੇਕ ਚੀਜ਼, LCD, AC, PVC। ਆਹ ਸਿੰਘ ਵੀ ਸਿਰਾ ਕਰੀ ਫਿਰਦਾ ਟਰਾਲੀ ਵਾਲਾ।
ਹਾਂ, ਫਰਾਂਸ ਚ ਬਈ ਆ।
ਫੋਰਡ 3600 ਰੈਡੀ ਕਰਕੇ। ਜਵਾਨ ਆਪਣੇ ਫੋਰਡ ਦੀ ਇੰਟਰਵਿਊ ਲੈਂਦੇ।
ਕਿੱਦਾਂ ਲੱਗਾ ਟਰੈਕਟਰ ਟਰਾਲਾ ਆਪਣਾ?
ਬਹੁਤ ਵਧੀਆ ਤਿਆਰ ਕੀਤਾ ਵੀ, ਬਹੁਤ ਵਧੀਆ ਜਵਾਨੋ, ਸਿਰਾ ਕੀਤਾ ਪਿਆ। ਬਹੁਤ ਸਿਰਾ ਕੀਤਾ ਪਿਆ ਟਰਾਲੀ ਦਾ ਵੀ।
ਖਾਲਸਾ ਜੀ।
The Bluetooth
ਬਹੁਤ ਵੀ ਜਵਾਨਾਂ ਦੀਆਂ ਬਹੁਤ ਰੀਝਾਂ ਲਾਈਆਂ ਟਰਾਲੀਆਂ ਦੇ।
ਯੂਵੀ ਸ਼ੀਟ ਲਾਈ ਹੈ, ਯੂਵੀ ਸ਼ੀਟ।
ਹਾਂ, ਜੂ
ਯੂਵੀ ਸ਼ੀਟ ਲਾਈ ਹੈ।
ਬਹੁਤ ਸੋਹਣੀ ਬਣਾਈ ਟਰਾਲੀ ਆ ਵੀ।
ਸਾਰਾ ਤਿਆਰ ਕਰਕੇ ਯੂਵੀ ਸ਼ੀਟ ਲਾਈ ਉੱਤੇ, ਸਾਰਾ ਲੱਕੜ ਦਾ ਹੋਇਆ ਹੋਇਆ।
ਆ ਬਾਈ ਬਹੁਤ ਟਾਈਮ ਦੇ ਹੁੰਦੇ ਟਰਾਲੀ ਤਿਆਰ ਕਰਦੇ।
ਨੌ ਸ਼ਹਿਰ ਕੇ। ਹਾਂ।
ਹਾਂ।
ਆਪਣੇ ਵਰਗੇ ਤਾਂ ਖੌਰੂ ਗਾ ਦੇਣਗੇ ਬਣਾ ਕੇ ਨੇ।
ਹਾਂ, ਜਵਾਨ ਕਿੱਡੇ ਕਿੱਡੇ ਟਾਇਰ ਪਾਈ ਫਿਰਦੇ ਆ।
ਇੱਥੇ ਕਿਤੋਂ ਨਹੀਂ ਮੰਗਰ
ਬਾਹਲੇ ਵੱਡੇ ਟਾਇਰ ਪਾਈ। ਇਹ ਕਿੰਨੇ ਬਾਹਲੇ ਵੱਡੇ ਟਾਇਰ ਆ ਯਾਰ, ਹਨਾ?
ਬਾਹਲੇ ਪੈਸੇ ਲੱਗੇ। 44 44 65 ਨੰਬਰ ਗਿਆ ਇਹ। ਠੀਕ ਹੈ ਜੀ।
ਆ ਬਾਈ ਦਾ ਬਾਹਰ ਵੀ ਸਿਰਾ ਕਰਾਈ ਫਿਰਦੇ ਆ, ਬੁਰਾ ਨਕਸ਼ਾ ਲਾ ਕੇ।
ਤੇਰੇ ਘਰ ਚੋਰ ਕੋਈ ਨਹੀਂ ਆਇਆ, ਐਵੇਂ ਸਾਰੇ ਲੋਕੋ ਸਾਹਮਣੇ ਚੋਰ ਦੇਖੋ ਜੀ ਮਿਲਦਾ ਤੂੰ ਕਿਉਂ ਨਾ ਸਾਡੀ ਸਾਰੀ ਮਾਰ ਤੇ ਪਰ ਸਾਥ ਰਹੋ। ਪਰ ਗੁਰੂ ਇੱਕ ਨਾ ਡਰਿਆ
129 ਪੌੜੀਆਂ। ਇਹ ਸ਼ਾਟ ਲੈਣਾ ਨੇੜੇ।
ਬਾਈ ਬਾਬੇ ਵੇਲੇ ਦੀ ਉਦੋਂ ਦੀ, ਗੁਰੂ ਗੋਬਿੰਦ ਸਿੰਘ ਵੇਲੇ ਦੀ ਬਾਉਲੀ ਸਾਹਿਬ, 132 ਪੌੜੀਆਂ। ਇਹ ਉੱਧਰ ਨੂੰ ਥੱਲੇ ਨੂੰ ਨੀਚੇ ਤੁਰਿਆ ਹੋ ਜਾਂਦੀ ਆਏਂ ਨੂੰ ਪੌੜੀਆਂ ਉਤਰਦੀਆਂ।
ਜਾਣੈ
ਇਹ ਆਨੰਦਗੜ੍ਹ ਕਲਾ।
ਹਰ ਜਾਣੈ।
ਆਪਣੀਆਂ ਵਿਆਹ ਦੀਆਂ
ਤਿਸ ਹੀ ਮੰਦਾ ਆਖ ਨ ਚੱਲੈ, ਸੱਚ ਕਾ ਸਚਿਆਰਾ
ਸੇਵਾ ਦੇ ਉੱਤੇ ਪਾ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਤੇ ਲਾਹੇ ਪ੍ਰਾਪਤ ਕਰੋ ਜੀ।
ਸਾਚ ਬਿਨਾ ਦਰ ਸਿਧੈ ਨ ਕੋਈ, ਸਾਚ ਸ਼ਬਦ ਤੈ ਤੈ ਸਾਚਣ ਹੋਈ। ਆਪੇ।